ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਰੁੱਖਾਂ ਦੀ ਮਹੱਤਤਾ ਬਾਰੇ ਦੱਸ ਰਹੇ ਹਾਂ ਕਿ ਰੁੱਖਾਂ ਦੇ ਸਾਨੂੰ ਕਿੰਨੇ ਫਾਇਦੇ ਨੇ, ਕਿਉਂਕਿ ਅਸੀਂ ਸਾਡੇ ਘਰ ਦੇ ਵਿੱਚ ਕੋਈ ਰੁੱਖ ਹੋਵੇ ਤੇ ਅਸੀਂ ਆਪਣਾ ਘਰ ਸਵਾਰਨ ਕਰਕੇ ਰੁੱਖ ਨੂੰ ਕੱਟ ਦਿੰਦੇ ਹਾਂ।
ਜਿਵੇਂ ਦਰਖਤ ਦਰਖਤ ਤੁਸੀਂ ਲਾਉਣਾ ਕਰੋ ਲਾਉਂਦੇ ਨਾਲ ਕਰਾਂਗੇ, ਖੁਸ਼ਹਾਲ ਹੀ ਅਸੀਂ ਸਾਰਾ ਕੁਝ ਕਰਾਂਗੇ। ਇਸ ਕਰਕੇ ਵੱਧ ਤੋਂ ਵੱਧ ਦਰਖਤ ਲਾਓ।
ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜੇ ਇੱਕ ਰੁੱਖ ਕੱਟਿਆ ਗਿਆ ਤੇ ਦੋ ਰੁੱਖ ਅਸੀਂ ਬਾਹਰ ਆਪਣੀ ਹਵੇਲੀ ਵਿੱਚ ਲਾਈਏ। ਜੇ ਕਿਤੇ ਸਾਨੂੰ ਕੋਈ ਪੰਚਾਇਤੀ ਜਗ੍ਹਾ, ਜੇ ਕੋਈ ਖਾਲੀ ਜਗ੍ਹਾ, ਕਿਸੇ ਰਸਤੇ ਵਿੱਚ ਖਾਲੀ ਜਗ੍ਹਾ ਮਿਲਦੀ ਆ ਤੇ ਉੱਥੇ ਵੀ ਲਾਈਏ, ਕਿਉਂਕਿ ਰੁੱਖਾਂ ਦੇ ਇੰਨੇ ਫਾਇਦੇ ਨੇ, ਕਿਉਂਕਿ ਇਹ ਅਣਮੁੱਲੀ ਦਾਤ ਰੱਬ ਨੇ ਜੋ ਸਾਨੂੰ ਦਿੱਤੀ ਆ ਤੇ ਰੁੱਖ ਕੁਦਰਤ ਦੀ ਅਨਮੋਲ ਦਾਤ ਆ।
ਕਈ ਫਾਇਦੇ ਸਾਨੂੰ।
ਰੁੱਖਾਂ ਤੋਂ ਸਾਨੂੰ ਬਹੁਤ ਲਾਭ ਮਿਲਦੇ ਨੇ ਤੇ ਰੁੱਖ ਜਿਹੜੇ ਇਹ ਹਵਾ ਨੂੰ ਸ਼ੁੱਧ ਰੱਖਦੇ ਨੇ, ਤਾਪਮਾਨ ਵੀ ਸਥਿਰ ਰਹਿੰਦਾ ਆ ਤੇ ਰੁੱਖਾਂ ਤੋਂ ਸਾਨੂੰ ਸਾਹ ਲੈਣ ਲਈ ਆਕਸੀਜਨ ਮਿਲਦੀ ਆ। ਪਿੱਪਲ ਦਾ ਰੁੱਖ ਜਿਹੜਾ ਉਹ ਚੌਵੀ ਘੰਟੇ ਹੀ ਜੋ ਕਿ ਆਕਸੀਜਨ ਦਿੰਦਾ ਆ ਤੇ ਰੁੱਖ ਵਰਖਾ ਲਿਆਉਣ ਵਿੱਚ ਵੀ ਸਹਾਈ ਹੁੰਦੇ ਨੇ ਤੇ ਰੁੱਖਾਂ ਤੋਂ ਸਾਨੂੰ ਫਲ, ਫੁੱਲ, ਜੜੀਆਂ ਬੂਟੀਆਂ ਵੀ ਮਿਲਦੀਆਂ ਨੇ ਤੇ ਰੁੱਖ ਕਈ ਪੰਛੀਆਂ ਦੇ ਘਰ ਵੀ ਨੇ ਤੇ ਰੁੱਖਾਂ ਤੋਂ ਸਾਨੂੰ ਕਾਗਜ਼, ਲੱਕੜੀ, ਗੂੰਦ ਵੀ ਪ੍ਰਾਪਤ ਹੁੰਦੀ ਆ। ਤੇ ਜਿਹੜੇ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਰੁੱਖ ਲਾਉਣੇ ਚਾਹੀਦੇ ਨੇ, ਮੈਂ ਕੁਝ ਰੁੱਖਾਂ ਦੇ ਤੁਹਾਨੂੰ ਨਾਮ ਦੱਸਣ ਲੱਗਾ ਆ। ਜ਼ਰੂਰ ਕੋਸ਼ਿਸ਼ ਕਰਿਓ ਕਿ ਇਹ ਰੁੱਖਾਂ ਨੂੰ ਖਰੀਦ ਕੇ ਇਹ ਬੂਟੇ ਘਰ ਵਿੱਚ ਲਾਓ। ਜੇ ਕਿਸੇ ਥਾਂ ਤੁਹਾਨੂੰ ਜਗ੍ਹਾ ਮਿਲਦੀ ਆ, ਉੱਥੇ ਜ਼ਰੂਰ ਲਾਉਣਾ ਕਰੋ, ਕਿਉਂਕਿ ਇੱਕ ਰੁੱਖ ਜੋ ਕਿ ਪੰਜਾਬ ਦੇ ਵਿੱਚ ਹੀ ਪਿੱਪਲ, ਇਹ ਚੌਵੀ ਘੰਟੇ ਆਕਸੀਜਨ ਦਿੰਦਾ ਆ। ਜਾਮਣ, ਜਿਸ ਨੂੰ ਜਾਮਨੂੰ ਵੀ ਕਹਿ ਦਿੱਤਾ ਜਾਂਦਾ ਆ, ਇਹ ਵੀ ਤੁਸੀਂ ਲਾ ਸਕਦੇ, ਇੱਕ ਫਲ ਵਾਲਾ ਬੂਟਾ ਏ। ਬੋਹੜ, ਨਿੰਮ, ਕਿੱਕਰ ਵੀ ਹੁੰਦੀ ਆ ਦੇਸੀ, ਜਿਸ ਦੇ ਕੰਡੇ ਵੀ ਹੁੰਦੇ ਨੇ ਤੇ ਇਹ ਵੀ ਤੁਸੀਂ ਲਾ ਸਕਦੇ ਜੇ। ਦੇਸੀ ਅੰਬ, ਸੁਖਚੈਨ ਦਾ ਬੂਟਾ, ਇਸ ਸੁਖਚੈਨ ਦੇ ਬੂਟੇ ਦੀ ਤੁਸੀਂ ਦਾਤਨ ਕਰੋਗੇ ਤੇ ਤੁਹਾਨੂੰ ਐਂ ਲੱਗੇਗਾ ਜਿਵੇਂ ਦੇਸੀ ਘਿਓ ਖਾਧਾ ਆ। ਇਹ ਵੀ ਬਹੁਤ ਵਧੀਆ ਬੂਟਾ ਆ। ਟਾਹਲੀ ਤੇ ਕਟਹਲ, ਖੰਜੂਰ, ਅਮਰੂਦ ਵੀ ਲਾ ਸਕਦੇ ਤੁਸੀਂ, ਬੜੇ ਘਰਾਂ ਦੇ ਵਿੱਚ ਲੱਗੇ ਨੇ। ਤੂਤ ਦਾ ਬੂਟਾ ਲਾਓ, ਜੰਡ, ਜੋ ਕਿ ਇਹ ਵੀ ਦਰਖਤ ਹੁੰਦਾ ਸੀ, ਅੱਜ ਕੱਲ੍ਹ ਵੇਖਣ ਨੂੰ ਘੱਟ ਮਿਲਦੇ ਨੇ, ਪਰ ਤੁਸੀਂ ਇਹ ਵੀ ਬੂਟਾ ਜੋ ਕਿ ਖਰੀਦ ਕੇ ਲਾ ਸਕਦੇ ਹੋ। ਤੇ ਹੋਰ ਬੂਟੇ ਜਿਵੇਂ ਨਿੰਬੂ ਹੋਇਆ, ਰੀਠਾ, ਜਾਮਣ, ਅਨਾਰ, ਬੇਰ, ਇਸ ਤਰ੍ਹਾਂ ਦੇ ਇੰਨੇ ਬੂਟੇ ਨੇ ਫਲਾਂ ਵਾਲੇ ਵੀ। ਤੇ ਜੋ ਕਿ ਜਿਹੜੇ ਬੂਟਿਆਂ ਦੇ ਮੈਂ ਨਾਮ ਲਿਆ ਆ, ਇਹ ਤੁਸੀਂ ਲਾ ਕੇ ਕੁਦਰਤ ਨੂੰ ਇੱਕ ਅਸੀਂ ਹਵਾਦਾਰ ਬਣਾ ਸਕਦੇ ਹਾਂ, ਖੁਸ਼ਹਾਲੀ ਬਣਾ ਸਕਦੇ ਹਾਂ। ਅਸੀਂ ਜੋ ਕਿ ਸ਼ਿਮਲੇ ਘੁੰਮਣ ਵਾਸਤੇ ਚੱਲ ਜਾਂਦੇ ਹਾਂ ਕਿ ਉੱਥੇ ਠੰਡੀ ਰੁੱਤ ਆ, ਉਹ ਠੰਡੀ ਰੁੱਤ ਇਸ ਕਰਕੇ ਹੀ ਆ ਕਿਉਂਕਿ ਉੱਥੇ ਬਹੁਤ ਜ਼ਿਆਦਾ ਸੰਘਣੇ ਦਰਖਤ ਨੇ। ਦਰਖਤਾਂ ਕਰਕੇ ਉੱਥੇ ਬਾਰਿਸ਼ ਹੁੰਦੀ ਆ ਤੇ ਮੌਸਮ ਸੁਹਾਵਣਾ ਲੱਗਦਾ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਆਪਣੇ ਪੰਜਾਬ ਦੇ ਵਿੱਚ ਹੀ ਬੂਟੇ ਲਾਵਾਂਗੇ, ਵੱਧ ਤੋਂ ਵੱਧ ਦਰਖਤ ਲਾਵਾਂਗੇ, ਸਾਂਭ ਸੰਭਾਲ ਕਰਾਂਗੇ, ਸਫਾਈ ਰੱਖਾਂਗੇ ਤੇ ਉਹ ਸ਼ਿਮਲੇ ਵਾਲੀ ਠੰਡੀ ਰੁੱਤ ਸਾਨੂੰ ਇੱਥੇ ਹੀ ਮਹਿਸੂਸ ਹੋਵੇਗੀ। ਲੋਕ ਸ਼ਿਮਲਾ ਛੱਡ ਕੇ ਇੱਥੇ ਪੰਜਾਬ ਵਿੱਚ ਘੁੰਮਣ ਆਇਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।